ਜਿਵੇਂ ਚੌਪਈ ਦੀ ਮਹਿਮਾ ਲਿਖੀ ਹੋਈ ਹੈ ਕਬੀਰ ਬਾਤ ਚੌਪਈ ਦੀ ਮਹਿਮਾ ਕੀ ਸੁਣੇ ਗੁੰਗ ਹੋ ਜਾਏ ਸੁਰਸਨਾ ਭਾਵੀ ਜਿਹਨੂੰ ਬੋਲਣ ਦਾ ਢੰਗ ਨਹੀਂ ਆਉਂਦਾ ਮਨ ਲਾ ਕੇ ਚੌਪਈ ਪੜੇ ਉਹਨੂੰ ਮਹਿਫਿਲ ਦੇ ਸਭਾ ਦੇ ਚ ਬੋਲਣ ਦਾ ਢੰਗ ਆ ਜਾਏਗਾ ਗੁੰਗਾ ਸਵੇ ਮਨੁਖ ਸਵੇ ਬਈ ਦੇ ਸਬੇਤਾ ਹੈ ਸਭਾ ਦੇ ਚ ਬੋਲਣ ਦਾ ਢੰਗ ਹੈ ਸਬਾ ਦੇਚ ਕਿਹੋ ਜੀਆਂ ਦੀ ਗੱਲ ਕਰਨੀ ਚਾਹੀਦੀ ਤੇ ਕਿਹੜੀ ਨਹੀਂ ਕਰਨੀ ਚਾਹੀਦੀ ਉਹਨੂੰ ਪਤਾ ਹੈ ਸਬੇ ਸਬੇਤਾ ਸੁਨੇ ਗੁੰਗੁਯੋ ਯਾਇ ਸੁਰਸਨਾ ਪਾਵੇ ਸੁਨੇ ਮੂੜ ਚਿਤ ਲਾਇਛ ਕਰਤਾਵੇ ਦੁਖ ਦਰਦ ਭਾਵ ਨਿਕਟ ਨਾ ਤੇ ਨਰਕੇ ਰਹਿ ਹਉ ਜੋ ਯਾਕੀ ਇੱਕ ਬਾਰ ਚਉਪਈ ਕਹ ਕੈ ਇੱਕ ਦਫਾ ਮਨ ਲਾ ਕੇ ਚਉਖ ਚਉਪਈ ਪੜੇ ਦੁਖ ਦਰਿਦ੍ਰ ਮਿਟ ਜਾਣਾ ਸਬੇ ਹੋ ਜਾਏਗਾ Say